ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਜ਼ਹਿਰਾਂ ਦੇ ਕੇ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਹੈ ਪਾਣੀਆਂ ਦੇ ਰੂਪ 'ਚ, ਪਿਛਲੀਆਂ ਸਰਕਾਰਾਂ ਨੇ ਵੀ ਇਹੀ ਕੰਮ ਕੀਤਾ। ਇਸ ਜ਼ਹਿਰ ਦੇ ਅੱਤਵਾਦ ਨਾਲ ਪੰਜਾਬ ਦੀਆਂ ਨਸਲਾਂ ਨੂੰ ਮਾਰਿਆ ਤੇ ਇਹ ਸਰਕਾਰ ਵੀ ਉਹੀ ਰਾਹ ਤੇ ਤੁਰੀ ਹੋਈ ਹੈ। ਸੋ ਅੱਜ ਜਿਹੜੇ ਡਾਈਂਗ ਫੈਕਟਰੀਆਂ ਦੇ ਮਾਲਕ ਨੇ, ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਜਿਹੜੀਆਂ ਜ਼ਹਿਰ ਪਾ ਰਹੀਆਂ ਪਿਛਲੇ ਚਾਲੀ ਸਾਲ ਤੋਂ ਪੰਜਾਬ ਦੇ ਦਰਿਆਵਾਂ 'ਚ ਧਰਤੀ ਹੇਠਾਂ, ਉਹਨਾਂ ਦੇ ਮਾਲਕਾਂ ਦੀ ਮੀਟਿੰਗ ਆ ਅੱਜ ਜਿਹੜੀ ਪੰਜਾਬ ਵਿਧਾਨ ਸਭਾ ਦੀ ਕਮੇਟੀ ਬਣੀ ਹੋਈ ਆ ਬੁੱਢੇ ਦਰਿਆ ਨੂੰ ਲੈ ਕੇ ਉਹਨਾਂ ਨਾਲ। ਤੇ ਸੁਣਨ ਚ ਆਇਆ ਵੀ ਉਸ ਡਾਈਂਗ ਫੈਕਟਰੀਆਂ ਨੂੰ ਇਹ ਹੋਰ ਸਮਾਂ ਦੇਣ ਜਾ ਰਹੇ ਆ। ਉਹਨਾਂ ਦਾ ਸਮਾਂ, ਉਹਨਾਂ ਦੀ ਮਿਆਦ ਜਿਹੜੀ ਖਤਮ ਹੋ ਰਹੀ ਹੈ, ਇਹ ਹੋਰ ਜਿਹੜੀ ਐਕਸਟੈਂਸ਼ਨ ਹੈ, ਜਿਹੜਾ ਵਾਧਾ ਹੈ, ਹੋਰ ਸਮਾਂ ਜਿਹੜਾ ਉਹ ਦੇ ਕੇ ਉਹਨਾਂ ਨੂੰ ਦੁਬਾਰੇ ਫੇਰ ਜਿਉਂ ਦੀ ਤਿਉਂ ਚਾਲੂ ਰੱਖਣ ਜਾ ਰਹੇ ਨੇ। ਜਿਹੜੇ ਪਹਿਲਾਂ ਜ਼ਹਿਰ ਘੱਟ ਆ, ਅਸੀਂ ਕੈਂਸਰ, ਕਾਲਾ ਪੀਲੀਆ, ਸ਼ੂਗਰ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਧਰਤੀ ਨੂੰ ਕੈਂਸਰ, ਪਸ਼ੂਆਂ, ਪੰਛੀਆਂ, ਜਾਨਵਰਾਂ ਨੂੰ ਕੈਂਸਰ ਹੋ ਕੇ ਮਰਨ ਲੱਗ ਗਏ ਯਾਰ। ਇਹ ਹੋਰ ਉਤੇ ਮੋਹਰ ਲਾ ਰਹੇ ਨੇ ਅੱਜ। ਸੋ ਅਸੀਂ ਇਹ ਚੇਤਾਵਨੀ ਦਿੰਦੇ ਆ ਸਰਕਾਰ ਨੂੰ ਤੇ ਅਪੀਲ ਕਰਦੇ ਆ ਲੋਕਾਂ ਨੂੰ ਕਿ ਲੋਕੋ ਉੱਠ ਖੜੇ ਹੋ। ਜੇ ਇਹ ਸਰਕਾਰ ਨੇ ਅੱਜ ਉਹਨੂੰ ਵਾਧਾ ਦਿੱਤਾ, ਸਾਡੀ ਸਮੁੱਚੀ ਟੀਮ ਕਾਲੇ ਪਾਣੀ ਦਾ ਮੋਰਚਾ ਜਿਹੜੀ ਸਾਡੀ ਟੀਮ ਆ, ਉਹਦੇ ਵੱਲੋਂ ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ। ਇਸੇ ਕਰਕੇ ਪੰਦਰਾਂ ਅਗਸਤ ਨੂੰ ਵੱਡਾ ਮਾਰਚ ਲੁਧਿਆਣੇ 'ਚ ਤੇ ਪੰਦਰਾਂ ਸਤੰਬਰ ਨੂੰ ਬੁੱਢੇ ਦਰਿਆ 'ਚ ਇਹ ਡਾਈਂਗ ਫੈਕਟਰੀਆਂ ਦੀ ਜ਼ਹਿਰ ਪੈਣ ਤੋਂ ਰੋਕਣ ਲਈ ਬੰਨ੍ਹ ਮਾਰਨ ਦਾ ਪ੍ਰੋਗਰਾਮ ਲਿਖਿਆ। ਸੋ ਆਓ ਆਪਾਂ ਇਹਦਾ ਉੱਠ ਕੇ ਪੰਜਾਬ ਦੇ ਲੋਕੋ ਵਿਰੋਧ ਕਰੀਏ, ਨਾ ਤੁਸੀਂ ਘਰਾਂ 'ਚ ਬੈਠ ਕੇ ਮਰੋ। ਤੇ ਸਰਕਾਰ ਨੂੰ ਚੇਤਾਵਨੀ ਵੀ ਜੇ ਤੁਸੀਂ ਅੱਜ ਵਾਧਾ ਇਹਨਾਂ ਡਾਈਂਗ ਫੈਕਟਰੀਆਂ ਨੂੰ ਦਿੰਦੇ ਆ ਤਾਂ ਅਸੀਂ ਸਮਝਾਂਗੇ ਤੁਸੀਂ ਪੂਰਨ ਤੌਰ ਦੇ ਉੱਤੇ ਇਹਨਾਂ ਵੱਡੇ ਘਰਾਣਿਆਂ ਨਾਲ, ਫੈਕਟਰੀਆਂ ਨਾਲ, ਮਾਲਕਾਂ ਨਾਲ ਖੜ ਚੁੱਕੇ ਆ ਤੇ ਤੁਸੀਂ ਤਹੱਈਆ ਕਰ ਲਿਆ ਕਿ ਲੋਕਾਂ ਨੂੰ ਮਾਰਨਾ ਹੈ, ਤੇ ਅਸੀਂ ਤਹੱਈਆ ਕਰ ਲਿਆ ਕਿ ਇਹ ਪਾਣੀ, ਇਹ ਜ਼ਹਿਰਾਂ ਅਸੀਂ ਪਾਣੀ 'ਚ ਨਹੀਂ ਪੈਣ ਦੇਣੀਆਂ। ਸੋ ਆਓ ਆਪਾਂ ਅੱਜ ਦਾ ਕਰੜਾ ਵਿਰੋਧ ਜਤਾਈਏ ਤੇ ਸਰਕਾਰ ਨੂੰ ਇਹ ਚੇਤਾਵਨੀ ਦਈਏ ਕਿ ਕਿਸੇ ਵੀ ਰੂਪ ਦੇ ਵਿੱਚ ਅਸੀਂ ਇਹ ਜ਼ਹਿਰਾਂ ਜਿਹੜੀਆਂ ਹੁਣ ਬਹੁਤ ਹੋ ਗਿਆ, ਚਾਲੀ ਸਾਲ ਹੋ ਗਏ ਜ਼ਹਿਰਾਂ ਪੀਂਦਿਆਂ ਨੂੰ, ਮਰ ਚੱਲਿਆ ਸਾਰਾ ਪੰਜਾਬ। ਸੋ ਆਓ ਪੰਜਾਬੀ ਉੱਠ ਕੇ ਇਹਦਾ ਕਰੜਾ ਵਿਰੋਧ ਕਰੀਏ ਤੇ ਇਹ ਸਰਕਾਰ ਨੂੰ ਆਪਾਂ ਦੱਸ ਦਈਏ ਵੀ ਇੱਥੇ ਇਕੱਲੇ ਦੋ ਚਾਰ ਸੌ ਪੰਜਾਹ ਬੰਦਾ ਨਹੀਂ, ਪੂਰਾ ਪੰਜਾਬ ਉੱਠ ਕੇ ਇਸ ਮੁੱਦੇ ਦੇ ਉੱਤੇ ਲੜਾਈ ਲੜੂਗਾ।